samrala ਬੀਤੀ ਰਾਤ ਕਰੀਬ ਗਿਆਰਾਂ ਵਜੇ ਨੇੜਲੇ ਪਿੰਡ ਦੀਵਾਲਾ ਦੇ ਕੋਲ ਚੱਲ ਰਹੀ ਗੁੜ ਦੀ ਕੁਲਾੜੀ ਦੇ ਕੋਲ ਬਣ ਰਹੇ ਗੋਦਾਮ ਤੇ ਰਹਿੰਦੀ ਲੇਬਰ ਤੇ ਕੁਝ ਨਸ਼ਾ ਕਰਨ ਆਏ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਅਤੇ ਦੋਨਾਂ ਧਿਰਾਂ ਦੇ ਵਿਚਕਾਰ ਗੋਲੀਆਂ ਵੀ ਚਲਾਈਆਂ ਗਈਆਂ ਨੇ। ਪੀੜਤਾਂ ਨੇ ਇਲਜ਼ਾਮ ਲਗਾਇਆ ਕਿ ਸਾਡੇ ਉੱਪਰ ਹਮਲਾ ਕਰਨ ਵਾਲੇ ਕੁਲਾੜੀ ਦੇ ਨਾਲ ਬਣ ਰਹੇ ਗੋਦਾਮ ਦੇ ਬਾਹਰ ਗੱਡੀ ਖੜੀ ਕਰਕੇ ਤਿੰਨ ਵਿਅਕਤੀ ਨਸ਼ਾ ਕਰ ਰਹੇ ਸਨ ਅਤੇ ਅਸੀਂ ਨਸ਼ਾ ਕਰਨ ਤੋਂ ਜਦੋਂ ਉਕਤ ਵਿਅਕਤੀਆਂ ਨੂੰ ਰੋਕਿਆ ਤਾਂ ਪਹਿਲਾਂ ਬਹਿਸਬਾਜ਼ੀ ਹੋਈ ਹੈ ਤੇ ਬਾਅਦ ਦੇ ਵਿੱਚ ਅਸੀਂ ਤੇ ਬਾਅਦ ਦੇ ਵਿੱਚ ਅਸੀਂ ਦੋ ਨੌਜਵਾਨ ਮੌਕੇ ਤੇ ਫੜੇ ਨੇ, ਪਰ ਇੱਕ ਨਸ਼ਾ ਕਰਨ ਵਾਲਾ ਨੌਜਵਾਨ ਜੋ ਕਿ ਆਪਣੇ ਆਪ ਨੂੰ ਪਿੰਡ ਬਾਲਿਓ ਦਾ ਦੱਸਦਾ ਸੀ, ਉਸਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਅਤੇ ਕਹਿੰਦਾ ਕਿ ਤੁਹਾਨੂੰ ਸਵੇਰੇ ਦੇਖ ਲਵਾਂਗਾ ਤੇ ਥੋੜੀ ਦੇਰ ਬਾਅਦ ਗੱਡੀ ਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਲੈ ਕੇ ਆਇਆ ਅਤੇ ਸਾਡੀ ਲੇਬਰ ਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਸਾਡੀ ਲੇਬਰ ਦਾ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਇਸ ਤੋਂ ਬਾਅਦ ਦੋਨਾਂ ਧਿਰਾਂ ਦੇ ਵਿਚਕਾਰ ਗੋਲੀਆਂ ਵੀ ਚੱਲੀਆਂ ਨੇ। ਜ਼ਖਮੀ ਹੋਏ ਵਿਅਕਤੀ ਨੂੰ ਅਸੀਂ samrala ਸਿਵਲ ਹਸਪਤਾਲ ਲਿਆਂਦਾ ਤੇ ਇਲਾਜ ਦੇ ਲਈ ਦਾਖਲ ਕਰਵਾਇਆ।
क्या नाम है?
महेश राय।
कहाँ पे काम करते हो?
हरनानंद राय।
ये क्या हुआ था?
आए।
क्या हुआ है? ये चोट ल, चोट लगी है?
कथी कहते?
कहै छै कथी भेल से बताबू ना।
अरे चाहे कुछ रहा, वो आके सरदार से बोला उला ना तो वो चला गया। और वो फिर वो ब- गरीब फोन से मंगा के सोटी लेके हम सब घर में अंदर रहा, वो हाथ से कुटाई करने लगा, यहाँ मारा है इस पर, इस पर तब इस।
क्या नाम है?
सुगन राय सर।
ए, क्या बात हुई है?
बात हुआ था सर, वहाँ पर दो गाड़ी आया, उसमें बंदे बैठा था, समय पी रहा था। हमने सरदार को फ़ोन कर दिया, सरदार आया, वो तीनों का वहाँ पर पकड़ लिया। वो बोल वो बोल रहा था कि मैं सवेरे सूरज निकलने से पहले सबको ख़त्म कर दूंगा, ऐसे धमकी दे रहा था वो।
कितने लोग आए थे?
वो तीन लोग थे सर।
तो
ये कहाँ की बात है?
ये दिवाला के पिंड का बात है, चाबे और समराले रोड पर।
आप लोग वहाँ पर क्या कर रहे थे?
हम वहाँ पर हम तो वहाँ पर रहते हैं, वहाँ हम तो सो रहे थे वहाँ पर, खाना वाना खा के ऐसे सोने जाते थे। दस बजे के बाद ही का बात है।
कब हुआ ये?
दस बजे के बाद हुआ, साढ़े दस बजे मानिए।
कितने लोग आए थे?
वो तीन लोग थे।
पुलिस को कंप्लेंट किया?
पुलिस को बुलाया, सरदार बुलाया, फिर पुलिस दो को पकड़ लिया, एक भाग गया था। जो जो भाग गया था वो दोबारा आके हम लोग पर हमला कर दिया।
कितने लोग आए थे हमला करने के लिए?
छः आदमी थे।
कैसे हमला किया?
वो तो डंडा लिए थे हाथ में, एक ईंट से उसको सिर फोड़ दिया और दो डंडा वाला एक मेरे वहां पर मारा, एक मेरे साथ और लड़का था उसके मुंडे पर मारा डंडा।
फिर सरदार उधर से फायर किया। पहले वो आके एक फायर किया था, इसलिए हमारा सब बंदा भाग गया।
फायर भी हुआ?
फायर भी हुआ था सर।
कितने राउंड फायर हुए?
एक राउंड इसने किया, दो राउंड सरदार ने जब घर पर वहाँ जाकर लेबर बोला, फिर सरदार दो राउंड किया, फिर वो भागा।
हम्म।
हाँ सर।
पुलिस को बोला फिर?
पुलिस तो जब चले आया था।
हम्म।
पुलिस का आने का बाद का बात है।
अभी पुलिस वाले आए हैं तो बयान लेने?
नहीं सर, अभी नहीं आया।
आपका लोग कितना जख्मी हुआ?
मेरा लोग एक ही जख्मी है, यही है महेश राय जख्मी है।
क्या लगा इसके?
इसका ईंट लगा है यहाँ पे और डंडा लगा है दो, एक यहाँ पर लगा है, एक यहाँ पर लगा है।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜੀਤ ਸਿੰਘ ਆ, ਪਿੰਡ ਦਿਵਾਲਾ, ਤਹਿਸੀਲ samrala ਤੇ ਜ਼ਿਲ੍ਹਾ ਲੁਧਿਆਣਾ।
ਕੀ ਮਾਮਲਾ ਹੋਇਆ ਸੀਗਾ?
ਮਾਮਲਾ ਇਹ ਆ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ, ਉੱਥੇ ਸਾਡੀ ਘਲਾੜੀ ਵੀ ਚੱਲਦੀ ਆ ਤੇ ਹੁਣ ਅਸੀਂ ਉੱਥੇ ਗਡਾਊਨ ਬਣਾ ਰਹੇ ਹਾਂ। ਉੱਥੇ ਦੋ ਗੱਡੀਆਂ ਆਈਆਂ ਰਾਤ ਨੌ ਦਸ ਵਜੇ ਦੇ ਕਰੀਬ ਲਗਭਗ, ਤੇ ਉੱਥੇ ਸਾਡੀ ਲੇਬਰ ਬੈਠੀ ਆ ਪੰਦਰਾਂ ਵੀਹ ਬੰਦੇ। ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ। ਅਸੀਂ ਕਿਹਾ ਕਿਤੇ ਕੋਈ ਸਰੀਆ ਚੱਕਣ ਵਾਲੇ, ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਿਆ। ਜਾਂ ਜਾ ਕੇ ਦੇਖਿਆ ਉਹ ਸਮੈਕ ਪੀ ਰਹੇ ਸੀ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਯਾਰ, ਜੇ ਇੱਥੇ ਕੋਈ ਮਰ ਗਿਆ ਸਾਲਾ ਸਾਡੇ ਜੁੰਮੇ ਪੈਣਗੇ, ਤੁਸੀਂ ਜਾਓ। ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ ਅੰਕਲ ਜੀ, ਅਸੀਂ ਜਾਂਦੇ ਹਾਂ ਜਾਂਦੇ ਹਾਂ। ਤੀਸਰਾ ਇੱਕ ਕੋਈ ਬਾਲਿਓਂ ਦਾ ਸੀ, ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜ੍ਹਨਾ, ਮੈਂ ਤੁਹਾਨੂੰ ਸਵੇਰੇ ਹੀ ਦੇਖ ਲੂੰ, ਮੈਂ ਐਂ ਕਰ ਦੂੰ, ਜੇ ਕਰ ਦੂੰ, ਮਾਰ ਦੂੰ, ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂੰ, ਐਂ ਕਰ ਦੂੰ। ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਫਿਰ ਉਹ ਫੜ ਲਿਆ ਸੀ, ਬਹਿ ਜਾ ਇੱਥੇ, ਪੁਲਿਸ ਬੁਲਾਉਂਦੇ ਸੀ ਹੁਣੇ, ਪੁਲਿਸ ਬੁਲਾਉਂਦੇ, ਤੂੰ ਸਵੇਰੇ ਕਹਿੰਦਾ ਸੀ ਹੁਣੇ ਬੁਲਾ ਲੈਣੀ ਆ। ਜਦੇ ਪੁਲਿਸ ਉੱਥੇ ਚਲੇ ਗਈ ਆਪਣੇ ਏਐਸਆਈ ਜਰਨੈਲ ਸਿੰਘ ਪਾਰਟੀ ਲੈ ਕੇ, ਤੇ ਉਹਨਾਂ ਨੇ ਦੋਏ ਬੰਦੇ ਫੜ ਲਏ, ਦੋਏ ਗੱਡੀਆਂ ਉਹਨਾਂ ਦੀਆਂ ਚੱਕ ਲਿਆ। ਉਹ ਬਾਲੇ ਵਾਲਾ ਭੱਜ ਗਿਆ ਉਸ ਟਾਈਮ, ਤੇ ਪੁਲਿਸ ਦੇ ਖੜੇ ਖੜੇ ਹੀ ਉਹ ਗੱਡੀ ਸਵਿਫਟ 'ਚ ਦੁਬਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਾਂ ਪੁਲਿਸ ਉਹਨਾਂ ਕੋਲ ਨੂੰ ਜਾਣ ਲੱਗੀ, ਉਹ ਭਜਾ ਕੇ ਲੈ ਗਏ ਬੀਜੇ ਵੱਲ ਨੂੰ ਗੱਡੀ ਫੇਰ। ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ, ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫਾਇਰ ਕੀਤਾ, ਜਿਹੜੀ ਲੇਬਰ ਸੀ ਪੰਦਰਾਂ ਵੀਹ ਬੰਦੇ ਬੈਠੇ, ਇਹ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ, ਇੱਕ ਤਾਂ ਸੁਣਦਾ ਹੀ ਨਹੀਂ ਸੀ, ਬੋਲਾ ਸੀ, ਉਹ ਅੰਦਰ ਬੈਠ ਗਿਆ ਤੇ ਕਦੋਂ ਹੋਰ ਬੈਠੇ ਰਹੇ, ਉਹਨਾਂ ਨੇ ਉਹ- ਉਹਨਾਂ ਦੇ ਡੰਡੇ ਡੁੰਡੇ ਮਾਰੇ, ਇੱਕ ਦੇ ਇੱਟ ਮਾਰ ਕੇ ਸਿਰ ਵੀ ਪਾੜਤਾ। ਤੇ ਨਾਲੇ ਕਹਿੰਦੇ ਸੀ ਸ਼ਰੇਆਮ ਸਮੈਕ ਵੇਚਦੇ ਆ, ਪੁਲਿਸ ਸਾਨੂੰ ਫੜੇ ਨਹੀਂ ਸਕਦੀ, ਪੁਲਿਸ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ, ਕਹਿੰਦੇ ਅਸੀਂ ਸ਼ਰੇਆਮ ਵੇਚਦੇ ਹਾਂ, ਬਾਲਿਆਂ ਵਾਲਾ ਕਹਿ ਕੇ ਗਿਆ ਸਾਨੂੰ।
ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ ਲਗਭਗ ਗਿਆਰਾਂ ਕੁ ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ।
ਪੁਲਿਸ ਮੌਕੇ ਤੇ ਪਹੁੰਚੀ?
ਹਾਂ, ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਪਰ ਮੁਨਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ।
ਹੂੰ। ਕੀ ਕਾਰਨ?
ਉਹ ਕਾਰਨ ਇਹ ਵੀ ਪੁਲਿਸ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ, ਜਦ ਕਿ ਮਾਮਲਾ ਨਸ਼ੇ ਦਾ ਇਹ। ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ, ਅਸੀਂ ਜਾਣ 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 ਪਛਾਣ ਨਹੀਂ, ਇੱਕ ਦੂਜੇ ਨੂੰ ਜਾਣਦੇ ਨਹੀਂ, ਸਾਡੀ ਉਹਨਾਂ ਨਾਲ ਕਾਹਦੇ ਲੜਾਈ ਹੋਣੀ ਆ?
ਕਿੰਨੇ ਰਾਉਂਡ ਫਾਇਰ ਹੋਏ ਆ?
ਟੋਟਲ ਤਿੰਨ ਰਾਉਂਡ ਹੋਇਆ, ਦੋ ਅਸੀਂ ਕੀਤੇ, ਇੱਕ ਉਹਨਾਂ ਨੇ ਕੀਤਾ।
ਕਿੰਨੇ ਵਿਅਕਤੀ ਕਿੰਨੇ ਸੀ ਗੱਡੀਆਂ 'ਚ?
ਉਹ ਤਿੰਨ ਵਿਅਕਤੀ ਪਹਿਲਾਂ ਸੀ, ਪੰਜ ਬਾਅਦ ਚ ਆਏ, ਅੱਠ ਵਿਅਕਤੀ ਸੀ ਟੋਟਲ।
ਕੋਈ ਪੁਲਿਸ ਨੇ ਗ੍ਰਿਫਤਾਰ ਕੀਤਾ ਉਹਨਾਂ ਨੂੰ?
ਦੋ ਗ੍ਰਿਫਤਾਰ ਕੀਤੇ ਹੋਏ ਆ।
ਕੀ ਨਾਂ ਉਹਨਾਂ ਦੇ?
ਨਾ ਪਤਾ ਨਹੀਂ ਹੈਗਾ ਕਿਉਂਕਿ ਰਾਤ ਅਸ਼ਗਰੀਪੁਰ ਦੇ ਦੱਸਦੇ ਸੀ ਉਹ।
ਰਹਿਣ ਵਾਲੇ ਕਿੱਥੇ ਦੇ ਨੇ?
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਐਮਐਲਆਰ ਤੇਈ ਚੌਵੀ ਦੇ ਉਹ ਚ ਕੀ ਆ। ਜੇ ਪੁਲਿਸ ਖਾਨਾ ਪੂਰਤੀ ਕਰੂਗੀ ਵੀ ਤੇਈ ਚੌਵੀ ਚ ਕਾ ਪਰਚਾ ਦੇ ਦਿੰਦੇ, ਉਹ ਤਾਂ ਕੋਈ ਕੋਈ ਦਿੱਕਤ ਨਹੀਂ ਹੈਗੀ।
ਕੁੱਟ ਮਾਰਨਾ ਕੋਈ ਬੰਦਾ ਵੀ ਤੁਹਾਡੇ ਜ਼ਖਮੀ ਹੋਇਆ ਜਿਹੜਾ ਹਸਪੀਟਲ 'ਚ?
ਜ਼ਖਮੀ ਅੰਦਰ ਪਿਆ ਬੰਦਾ, ਉਹਦੇ ਸਿਰ 'ਚ ਇੱਥੇ ਸੱਟ ਮਾਰ ਗਏ ਨੇ।
ਮੇਰ ਪਿੰਡ ਦਵਾਲਾ ਜੀ ਸਾਡਾ, ਸਤਬਲਿਹਾਰ ਸਿੰਘ ਮੇਰਾ ਨਾਂ ਆ। ਮੇਰੇ ਇਹ ਤਾਇਆ ਜੀ ਦਾ ਲੜਕਾ ਜਿੱਥੇ ਆਏ ਨੇ, ਜਿੱਥੇ ਥੋਂ ਪਾਉਨੇ ਆ ਅਸੀਂ, ਜਿੱਥੇ ਲੇਬਰ ਬੈਠੀ
ਕੀ ਕਹਿਣਾ ਚਾਹੁੰਦੇ ਹੋ?
ਆ। ਅਸੀਂ ਤਾਂ ਕਹਿੰਦੇ ਆ ਜੀ ਇਹਨਾਂ ਤੇ ਕਾਰਵਾਈ ਹੋਵੇ ਜੀ, ਨਜਾਇਜ਼ ਇਹ ਕੰਮ ਕਰਦੇ ਨੇ।
ਕੀ ਕਰ ਕੀ ਰਹੇ ਸੀ?
ਸਮੈਕ ਪੀ ਰਹੇ ਸੀ ਜੀ, ਉਹਨਾਂ ਨੂੰ ਬਰਾਮਦ ਵੀ ਹੋਏ ਨੇ ਉਹ ਕਾਗਜ਼, ਸਮੈਕ ਸਮੂਕ ਵਾਲੇ ਲੈਟਰ ਲੂਟਰ ਖਾਸੇ ਗੱਡੀ ਚੋਂ ਬਰਾਮਦ ਹੋਏ ਨੇ। ਬਾਕੀ ਸਾਨੂੰ ਹੁਣ ਪਤਾ ਨਹੀਂ ਕੀ ਕੀ ਬਰਾਮਦ ਹੋਇਆ। ਪੁਲਿਸ ਉੱਪਣੇ ਗੱਡੀਆਂ ਲੈ ਗਈ, ਕਾਗਜ਼ ਜੇ ਦੇਖੇ ਨੇ ਉਹ ਕਾਗਜ਼ ਪੁਲਿਸ ਨੇ ਉੱਥੇ ਕੱਢੇ ਨੇ, ਬਾਕੀ ਕੁਛ ਨਹੀਂ ਕੱਢਿਆ ਪੁਲਿਸ।
ਕਿੰਨੇ ਵਿਅਕਤੀ ਸੀਗੇ ਜੀ?
ਤਿੰਨ ਬੰਦੇ ਸੀ ਜੀ,
ਚਾਰ ਬਾਅਦ ਚ।
ਚਾਰ ਪੰਜ ਬਾਅਦ ਚ ਆਏ ਨੇ ਜਿਹੜੇ ਸਵਿਫਟ ਗੱਡੀ 'ਚ ਆਏ ਨੇ, ਉਹਦਾ ਨੰਬਰ ਹੈਗਾ ਸਵਿਫਟ ਗੱਡੀ ਦਾ ਸਾਡੇ ਕੋਲ।
ਨਹੀਂ, ਪੰਜਾਬ ਸਰਕਾਰ ਤਾਂ ਕਹਿਣਾ ਵੀ ਨਸ਼ਾ ਤਾਂ ਬੰਦ ਕਰਨ ਲੱਗੇ ਹੋਏ ਆ, ਤੁਸੀਂ ਕਹਿੰਦੇ ਵੀ ਨਸ਼ਾ ਸ਼ਰੇਆਮ ਪਿੰਡਾਂ 'ਚ ਚੱਲਦਾ ਇਹ ਕੀ ਕਹਿਣਾ?
ਉਹ ਬਾਲਿਆਂ ਵਾਲਾ ਬੰਦਾ ਕਹਿੰਦਾ ਸੀ ਜੀ ਮੈਂ ਸਰੇਆਮ ਵੇਚੂੰਗਾ ਨਾ, ਵੀ ਪੁਲਿਸ ਨਹੀਂ ਵਿਗਾੜ ਸਕਦੀ, ਤਾਂ ਹੀ ਤਾਂ ਦੁਬਾਰਾ ਜਾ ਕੇ ਸਾਡੇ ਬੰਦਿਆਂ ਨਾਲ ਕੁੱਟਮਾਰ ਕਰੀ ਆ ਜੀ। ਪੁਲਿਸ ਦੇ ਕੋਲ ਹੁੰਦੀ ਭੱਜੇ ਨੇ ਉਹ, ਦੁਬਾਰਾ ਸਵਿਫਟ ਗੱਡੀ 'ਚ ਆ ਕੇ ਖੜ ਗਈ ਆ ਉੱਥੇ ਸੜਕ ਤੇ ਜੀ। ਸਾਨੂੰ ਨਹੀਂ ਸੀ ਪਤਾ ਵੀ ਇਹ ਉਹੀ ਬੰਦੇ ਨੇ।
ਅੱਛਾ,
ਜਦੋਂ ਪੁਲਿਸ ਦੇਖਣ ਲੱਗੀ ਸ਼ੀਸ਼ੇ ਕੋਲੋਂ, ਉਹ ਗੱਡੀ ਭਜਾ ਕੇ ਲੈ ਗਏ ਬਗਲੀ ਕੰਨੀ ਨੂੰ। ਦੁਬਾਰਾ ਪੁਲਿਸ ਸਮਰਾਲੇ ਆ ਗਈ ਆ, ਬਾਅਦ ਚ ਇਹਨਾਂ ਨਾਲ ਕੁੱਟਮਾਰ ਕਰੀ ਆ ਸਾਡੇ ਬੰਦਿਆਂ ਨੇ।
ਤੇ ਇਹਦੀ ਇਤਲਾਹ ਤੁਸੀਂ
ਪੁਲਿਸ ਨੂੰ ਵੀ ਅਸੀਂ ਫੋਨ ਕਰਿਆ ਵੀ ਬੰਦੇ ਦੁਬਾਰਾ ਆ ਗਏ ਜੀ, ਫਾਇਰ ਕਰਿਆ ਪੁਲਿਸ ਨੇ।
ਉੱਥੇ ਕਰ ਕੀ ਰਹੇ ਸੀ ਇਹ ਵਿਅਕਤੀ?
ਇਹ ਸਮੈਕ ਪੀ ਰਹੇ ਸੀ ਜੀ, ਉਹਦੇ ਵਿੱਚ ਗੱਡੀਆਂ ਸਾਡੇ ਥੱਲੇ ਲਾ ਕੇ ਸਾਡੇ ਖੇਤ 'ਚ ਬਾੜ ਕੇ ਸਾਡੇ ਘਰ ਉਹਦੇ ਕੰਨੀ ਨੂੰ ਤੀ ਜਿੱਥੇ ਅਸੀਂ ਥਾਂ ਪਾ ਰਹੇ ਹਾਂ ਉੱਥੇ ਸੀਗੇ ਜੀ।
ਸਰ, ਕੀ ਮਾਮਲਾ ਤੇ ਕੀ ਕੀ ਨਾਮ ਹੈ ਉਹਨਾਂ ਦੇ, ਕਿੱਥੇ ਦੇ ਰਹਿਣ ਵਾਲੇ ਸੀ?
ਇਹ ਜਿਹੜਾ ਰਾਤ ਗਿਆਰਾਂ ਵਜੇ ਦੇ ਲਾਗੇ ਦੁਆਲੇ ਪਿੰਡ ਦੇ ਵਿੱਚ ਕੁਲਹਾੜੀ ਦਾ ਕੰਮ ਕਰਦੇ ਨੇ ਉੱਥੇ ਕੁਲਵਿੰਦਰ ਸਿੰਘ ਦੀ ਤੇ ਮਾਈਗ੍ਰੈਂਟ ਲੇਬਰ ਹੈ। ਸਾਨੂੰ ਜਿਹੜਾ ਰਾਤ ਇੱਕ ਸੌ ਬਾਰਾਂ ਦੇ ਵੀ ਕਾਲ ਆਈ ਸੀ ਵੀ ਦੋ ਗੱਡੀਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ, ਜਿਹੜੇ ਇੱਕ ਬੰਦਾ ਉਹਨਾਂ ਚੋਂ ਸਾਡੇ ਨਾਲ ਮਿਸਬਿਹੇਵ ਲੜਾਈ ਝਗੜਾ ਕਰ ਰਿਹਾ। ਜਦੋਂ ਸਾਡੀ ਪੁਲਿਸ ਪਾਰਟੀ ਗਈ ਆ, ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ, ਜਿਹਨਾਂ ਨੂੰ ਇੱਕ ਸੌ ਨੌਂ ਦੇ ਰਾਤ ਹੀ ਅਸੀਂ ਅਰੈਸਟ ਕਰ ਲਈ ਸੀ। ਗੁਰਵਿੰਦਰ ਸਿੰਘ ਇਹ ਇਹ ਜਿਹੜਾ ਪਾਇਲ ਥਾਣਾ ਦਾ ਰਹਿਣ ਵਾਲਾ ਸੀ, ਪ੍ਰਿੰਸ ਜਿਹੜਾ ਅਸਕਰੀ ਪਿੰਡ ਸਦਰ ਖੰਨੇ ਦਾ ਪੈਂਦਾ ਸੀ। ਫਿਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਲਿਖਾਈ ਹੈ, ਕੁਲਵਿੰਦਰ ਸਿੰਘ ਦੁਆਲੇ ਪਿੰਡ ਦੇ ਨੇ, ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ, ਉਹਨੇ ਆਪਣੇ ਤਿੰਨ ਹੋਰ ਸਾਥੀ ਲੈ ਕੇ ਸਵਿਫਟ ਕਾਰ ਦੇ ਵਿੱਚ ਜਿਹੜਾ ਸਾਡੇ ਮਾਈਗ੍ਰੇਟ ਲੇਬਰ ਤੇ ਜਿਹੜਾ ਹਮਲਾ ਕੀਤਾ, ਜਿਹਦੇ ਮਹੇਸ਼ ਕੁਮਾਰ ਦੇ ਸਿਰ ਵਿੱਚ ਸੱਟ ਵੱਜੀ ਹੈ, ਇੱਟ ਮਾਰੀ ਸੀ। ਉਸ ਤੋਂ ਬਾਅਦ ਝਗੜਾ ਕਰਨ ਤੋਂ ਬਾਅਦ ਇਹ ਜਿਹੜੇ ਮੌਕੇ ਤੋਂ ਫਿਰ ਭੱਜ ਗਏ ਆ, ਜਿਹਦੀ ਮਾਮਲੇ ਦੀ ਅਹਿਮੀਅਤ ਨੂੰ ਜਾਣਦੇ ਹੋਏ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ, ਜਿਹੜੇ ਸਾਡੇ ਐਸਐਸਪੀ ਮਾਨਯੋਗ, ਉਹਨਾਂ ਨੇ ਸਾਨੂੰ ਜਿਹੜਾ ਰਾਤ ਹੀ ਸਾਡੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ ਸੀ ਐਸਐਚਓ ਸਮਰਾਲੇ ਦੀ ਨਿਗਰਾਨੀ ਦੇ ਥੱਲੇ, ਜਿਹੜਾ ਅੱਡ ਅੱਡ ਥਾਵਾਂ ਤੇ ਰੇਡ ਕਰਕੇ ਜਿਹੜਾ ਮੇਨ ਮੁਲਜ਼ਮ ਸੀ ਗੁਰਵਿੰਦਰ ਗੁਰੀ, ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ। ਅਰੈਸਟ ਕਰਕੇ ਜਿਹੜੀ ਉਹ ਸਾਰੀ ਮਾਮਲੇ ਦੀ ਤਹਿ ਤੱਕ ਜਾਵਾਂਗੇ। ਹੁਣ ਤੱਕ ਦੀ ਜਿਹੜੀ ਹੈ ਤਫਤੀਸ਼ ਤੋਂ ਸਾਨੂੰ ਇਹ ਸਾਹਮਣੇ ਆਇਆ, ਜਿਹੜਾ ਗੁਰਵਿੰਦਰ ਗੁਰੀ ਇਹ ਨਸ਼ੇ ਕਰਨ ਦਾ ਆਦੀ ਹੈ, ਜਿਹੜਾ ਇਹ ਨਸ਼ਾ ਸਮਾਲ ਪੈਡਲਰ ਟਾਈਪ ਦੀ ਹੈ।
ਜਿਹੜਾ ਮਾੜਾ ਮੋਟਾ ਵੀ ਇੱਕ ਗ੍ਰਾਮ ਲਿਆ, ਅੱਧਾ ਗ੍ਰਾਮ ਆਪ ਪੀ ਲਿਆ, ਅੱਧਾ ਦੇ ਲਿਆ। ਇਹ ਜਿਹੜੇ ਪਾਇਲ ਵਾਲੇ ਬੰਦੇ ਸੀ, ਇਹ ਗੁਰੀ ਕਈ ਵਾਰ ਉਹਨਾਂ ਕੋਲ ਚੱਲ ਜਾਂਦਾ ਸੀ ਪੀਣ ਵਾਸਤੇ, ਕਈ ਵਾਰ ਉਹ ਪਾਇਲ ਤੇ ਜਿਹੜਾ ਖੰਨੇ ਵਾਲਾ ਇੱਕ ਇੱਕ ਨਹੀਂ ਇੱਧਰ ਵੀ ਆਏ ਸੀ। ਰਾਤ ਉੱਥੇ ਖੜਨ ਪਿੱਛੇ ਜਿਹੜਾ ਇਹਨਾਂ ਦੀ ਆਪਸ ਗਰਮਾ ਗਰਮੀ ਹੋਈ ਸੀ। ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸਵਿਫਟ ਕਾਰ ਦੇ ਵਿੱਚ ਜਿਹੜੇ ਤਿੰਨ ਬੰਦੇ, ਉਹਨਾਂ ਦੇ ਖਿਲਾਫ ਹੀ F I R number ਇਕਤਾਲੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੰਦਰਾਂ ਤੇ ਤਿੰਨ ਪੰਜ ਬੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ, ਜਿਹਦੇ ਵਿੱਚ ਦੀ ਗ੍ਰਿਫਤਾਰੀ ਕੀਤੀ ਹੈ। ਇਸ ਤੋਂ ਬਿਨਾਂ ਗੁਰਵਿੰਦਰ ਗੁਰੀ ਦੇ ਜਿਹੜੇ ਦੂਜੇ ਸਾਥੀ ਹੈ, ਉਹਨਾਂ ਨੂੰ ਵੀ ਅਰੈਸਟ ਕਰਨ ਲਈ ਜਿਹੜੀਆਂ ਅਸੀਂ ਪਾਰਟੀਆਂ ਡਿਸਪੈਚ ਕੀਤੀਆਂ ਹੋਈਆਂ, ਉਹ ਵੀ ਛੇਤੀ ਅਰੈਸਟ ਕਰ ਲਏ ਜਾਣਗੇ। ਇਹਨਾਂ ਤਿੰਨਾਂ ਬੰਦਿਆਂ ਦੀਆਂ ਜਿਹੜੀਆਂ ਦੋਨੇ ਗੱਡੀਆਂ ਸੀ, ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਈਆਂ।
ਸਰ, ਪਿੰਡ ਵਾਲਿਆਂ ਮੁਤਾਬਕ।
ਕੋਈ ਰਾਤ ਗੋਲੀ ਵੀ ਚੱਲੀ ਹੈ ਜੀ ਉੱਥੇ?
ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਵੀ ਲੇਬਰ ਵਾਲੇ ਸਾਡੇ ਬੰਦਿਆਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨੇ ਕੋਈ ਹਵਾਈ ਫਾਇਰ ਕੀਤਾ, ਪਰ ਅਜੇ ਤੱਕ ਦੀ ਤਫਤੀਸ਼ ਇਹ ਜਿਹੜੀ ਗੱਲ ਸਾਹਮਣੇ ਨਹੀਂ। ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਲੇਬਰ ਦੀ ਕੁੱਟਮਾਰ ਕਰ ਰਹੇ ਸੀ, ਕੁਲਵਿੰਦਰ ਸਿੰਘ ਹੋਰੀ ਸੈਲਫ ਡਿਫੈਂਸ ਦੇ ਲਈ ਜਿਹੜਾ ਹਵਾਈ ਫਾਇਰ ਕੀਤਾ ਆਪਣੀ ਦ- ਜਿਹੜੀ ਲਾਇਸੈਂਸੀ ਰਾਈਫਲ ਦੇ ਨਾਲ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਤਾਂ ਜਿਹੜੇ ਪਾਇਲ ਵਾਲੇ ਆ, ਉਹਨਾਂ ਦੇ ਖਿਲਾਫ ਹੀ ਚੈੱਕ ਕਰ ਰਹੇ ਹਾਂ। ਉਹਨਾਂ ਦਾ ਰਿਕਾਰਡ ਨੌਂ ਦੋ ਨੌਂ ਤਿੰਨ ਹੀ ਚੈੱਕ ਕਰਾ ਰਹੇ ਹਾਂ। ਜਿਹੜਾ ਗੁਰੀ ਆ, ਇਹਦਾ ਵੀ ਰਿਕਾਰਡ ਹੀ ਚੈੱਕ ਕਰ ਰਹੇ ਹਾਂ। ਅਜੇ ਰਿਮਾਂਡ ਲੈ ਕੇ ਹੋਰ ਵੀ ਜਿਹੜੀ ਕੋਈ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਪਿ- ਪਿੰਡ ਵਾਲਿਆਂ ਮੁਤਾਬਕ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਅਸੀਂ ਨਸ਼ਾ ਵੇਚਦੇ ਹਾਂ, ਤੇ ਇਹਦੇ ਉੱਤੇ ਕੋਈ ਇੱਕ ਤਹਿਕੀਕਾਤ ਕੀਤੀ ਹੈ ਜੀ ਵੇਚਣ ਦੇ?
ਨਹੀਂ ਨਹੀਂ, ਕੋਈ ਇਹ- ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਵੀ ਵੀ ਇਹੋ ਜਿਹੀ ਗੱਲ ਸਾਹਮਣੇ ਵੀ ਆਈ ਹੈ। ਉਹ ਲੜਾਈ ਇਹਨਾਂ ਦੀ ਇੱਥੇ ਜ਼ਰੂਰ ਹੋਈ, ਇਹਨਾਂ ਨੇ ਉਹਨਾਂ ਦੀ ਲੇਬਰ ਵਾਲਿਆਂ ਦੀ ਕੁੱਟਮਾਰ ਜ਼ਰੂਰ ਕੀਤੀ।